ਹਿਮਾਚਲ ਤੇ ਪੰਜਾਬੀਆਂ ਦਾ ਆਪਸ ਵਿੱਚ ਤਣਾਅ ਵੱਧਦਾ ਜਾ ਰਿਹਾ।
ਸੋਸ਼ਲ ਮੀਡੀਆ ਤੇ ਕਈ ਗੱਲਾਂ ਨੂੰ ਵਧਾ ਚੜ੍ਹਾ ਕੇ ਪੇਸ਼ ਕੀਤਾ ਜਾਂਦਾ ਹੈਗਾ। ਘਟਨਾਵਾਂ ਵਾਪਰ ਜਾਂਦੀਆਂ ਨੇ, ਪਹਿਲਾਂ ਵੀ ਵਾਪਰਦੀਆਂ ਸੀ, ਹੁਣ ਵੀ ਵਾਪਰਦੀਆਂ ਨੇ। ਇੱਕ ਹਿਮਾਚਲ ਦੀ ਗੱਡੀ ਅੰਮ੍ਰਿਤਸਰ ਦੇ ਕੋਲੇ ਕਿਸੇ ਨਾਲ ਆਈਂ ਗੱਡੀ 'ਚ ਟਕਰਾ ਗਈ ਸੀ। ਉਹ ਜੀਪ ਵਾਲਿਆਂ ਨੇ ਉਹਨਾਂ ਨਾਲ ਮਿਸਬਿਹੇਵ ਕੀਤਾ, ਪਰ ਉਹ ਪੰਜਾਬੀਆਂ ਨੇ ਇਕੱਠੇ ਹੋ ਕੇ, ਪੰਜਾਬ ਦੀ ਟੈਕਸੀ ਯੂਨੀਅਨ ਉਹਨਾਂ ਨੇ ਇਕੱਠੇ ਹੋ ਕੇ ਉਹਦੀ ਮਦਦ ਕੀਤੀ ਤੇ ਉਹ ਬੰਦਿਆਂ ਨੂੰ ਮਤਲਬ ਜਾਣੀ ਥਾਣੇ ਪਹੁੰਚਾਇਆ ਜੀ।
ਕੰਗਣਾ ਰਣੌਤ ਦਾ ਜਦੋਂ ਮਸਲਾ ਹੋਇਆ, ਉਸ ਤੋਂ ਬਾਅਦ ਗੱਲਾਂ ਬਾਤਾਂ ਇਹ ਆਉਣ ਲੱਗੀਆਂ ਸੋਸ਼ਲ ਮੀਡੀਆ ਤੇ ਕਿ ਜੀ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਘੇਰੇ ਗਏ, ਉਹਨਾਂ ਨੂੰ ਕੰਗਣਾ ਰਣੌਤ ਦੇ ਜਾਂ ਬੀਜੇਪੀ ਦੇ ਜਿਹੜੇ ਸਮਰਥਕ ਨੇ ਉੱਥੇ ਵੀ ਉਹ ਘੇਰਦੇ ਸੀ। ਇਹ ਕੰਗਣਾ ਰਣੌਤ ਦੇ ਨਾਲ ਵੀ ਮਸਲੇ ਨੂੰ ਜੋੜਿਆ ਜਾ ਰਿਹਾ। Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਅੱਤ ਦੀ ਗਰਮੀ ਪੈ ਰਹੀ ਹੈ ਤੇ ਦੂਜੇ ਪਾਸੇ ਹਿਮਾਚਲ ਪ੍ਰਦੇਸ਼ ਵਿੱਚ ਲਗਾਤਾਰ ਪੰਜਾਬ ਦੇ ਲੋਕ ਨੇ, ਦਿੱਲੀ ਦੇ ਲੋਕ ਨੇ, ਜੋ ਸੈਲਾਨੀ ਨੇ ਉਹ ਉੱਥੇ ਪਹੁੰਚ ਰਹੇ ਨੇ, ਕਿਉਂਕਿ ਹਿਮਾਚਲ ਪ੍ਰਦੇਸ਼ ਠੰਡਾ, ਜਿਹੜੇ ਹਿੱਲ ਸਟੇਸ਼ਨ ਨੇ ਠੰਡਾ ਠਾਰ ਨੇ ਉਹ। ਉਸ ਤੋਂ ਬਾਅਦ ਲਗਾਤਾਰ ਇੱਕ ਗੱਲ ਸਾਹਮਣੇ ਆ ਰਹੀ ਹੈ ਕਿ ਹਿਮਾਚਲ ਤੇ ਪੰਜਾਬੀਆਂ ਦਾ ਆਪਸ ਵਿੱਚ ਤਣਾਅ ਵੱਧਦਾ ਜਾ ਰਿਹਾ, ਕਿਉਂਕਿ ਪਹਿਲਾਂ ਹਿਮਾਚਲ ਦੇ ਡਲਹੌਜੀ ਦੇ ਨਾਲ ਆ ਖਜਿਆਰ, ਉੱਥੇ ਦੀ ਘਟਨਾ ਹੋਈ ਕਿ ਉੱਥੇ ਗੁੰਡਾਗਰਦੀ ਕੀਤੀ ਗਈ, ਇੱਥੋਂ ਤੱਕ ਕਿਹਾ ਗਿਆ ਸੀ ਕਿ ਹਿਮਾਚਲ ਪ੍ਰਦੇਸ਼ ਦੇ ਲੋਕਾਂ ਵੱਲੋਂ। ਉਸ ਤੋਂ ਬਾਅਦ ਪਰਚੇ ਦਰਜ ਹੋਏ ਅਤੇ ਉਸ ਤੋਂ ਬਾਅਦ ਗੱਡੀਆਂ ਭੰਨਣ ਦੀਆਂ ਘਟਨਾਵਾਂ ਦੀ ਗੱਲਬਾਤ ਆਈ ਕਿ ਪੰਜਾਬ ਦੀਆਂ ਗੱਡੀਆਂ ਨੇ ਜਿਹੜੀਆਂ ਉਹ ਭੰਨੀਆਂ ਗਈਆਂ ਨੇ, ਹੋਟਲਾਂ ਦੇ ਮੂਹਰੇ ਖੜ੍ਹੀਆਂ ਨੇ। ਅਤੇ ਉਸ ਤੋਂ ਬਾਅਦ ਇੱਕ ਹੋਰ ਘਟਨਾ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਹਿਮਾਚਲ ਪ੍ਰਦੇਸ਼ ਦੀ ਗੱਡੀ ਭੰਨੀ ਗਈ ਆ ਅਤੇ ਉਸ ਤੋਂ ਬਾਅਦ ਲਗਾਤਾਰ ਬਹੁਤ ਡਰ ਵੀ ਮਨਾਂ ਦੇ ਵਿੱਚ ਹੈ ਕਿ ਹਿਮਾਚਲ ਦੇ ਵਿੱਚ ਜੇ ਜਾਈਏ ਤਾਂ ਕਿਵੇਂ ਜਾਈਏ, ਕਿਉਂ ਜਾਈਏ, ਕਿ ਕਾਫੀ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਦਾ ਵੀ ਬਿਆਨ ਆਇਆ ਕਿ ਪੂਰਾ ਸ਼ਾਂਤਮਈ ਮਾਹੌਲ ਆ, ਕੋਈ ਦਿੱਕਤ ਨਹੀਂ। ਏਡੀਜੀਪੀ ਹਿਮਾਚਲ ਪ੍ਰਦੇਸ਼ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਕੋਈ ਦਿੱਕਤ ਨਹੀਂ। ਸੋ ਸਾਡੇ ਨਾਲ ਸੀਨੀਅਰ ਪੱਤਰਕਾਰ ਮੇਜਰ ਸਿੰਘ ਮੱਟਰਾ ਮੌਜੂਦ ਨੇ, ਇਹ ਹਿਮਾਚਲ ਪ੍ਰਦੇਸ਼ ਵੀ ਜਾ ਕੇ ਆਏ ਸੀ, ਸੋ ਗੱਲਬਾਤ ਵੀ ਕਰਾਂਗੇ। ਮੱਟਰਾ ਸਾਹਿਬ, ਕਿਵੇਂ ਦੇਖਦੇ ਹੋ ਸਾਰੀ ਘਟਨਾ ਨੂੰ? ਅੱਜ ਇੱਕ ਨਵੀਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ ਕਿ ਹਿਮਾਚਲ ਪ੍ਰਦੇਸ਼ ਦੀ ਗੱਡੀ ਪੰਜਾਬ ਦੇ ਲੋਕਾਂ ਨੇ ਭੰਨਤੀ, ਪੰਜਾਬ ਦੇ ਵਿੱਚ ਭੰਨੀ ਗਈ ਹੈ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਇਹ ਜਿਹੜਾ ਸੋਸ਼ਲ ਮੀਡੀਆ ਹੈ, ਸੋਸ਼ਲ ਮੀਡੀਆ ਤੇ ਕਈ ਗੱਲਾਂ ਨੂੰ ਵਧਾ ਚੜ੍ਹਾ ਕੇ ਪੇਸ਼ ਕੀਤਾ ਜਾਂਦਾ ਹੈਗਾ। ਘਟਨਾਵਾਂ ਵਾਪਰ ਜਾਂਦੀਆਂ ਨੇ, ਪਹਿਲਾਂ ਵੀ ਵਾਪਰਦੀਆਂ ਸੀ, ਹੁਣ ਵੀ ਵਾਪਰਦੀਆਂ ਨੇ। ਇਹਨੂੰ ਜੇ ਆਪਾਂ ਮਤਲਬ ਇਹ ਜੋੜ ਕੇ ਕਹੀਏ ਵੀ ਬਿਲਕੁਲ ਮਤਲਬ ਵੀ ਉੱਧਰ ਤਾਂ ਵੜਨ ਨਹੀਂ ਦਿੰਦੇ ਪੰਜਾਬੀਆਂ ਨੂੰ, ਜਾਂ ਇੱਧਰ ਹਿਮਾਚਲ ਦਿਆਂ ਨੂੰ ਜਾਂ ਬਾਹਰਲੀ ਸਟੇਟਾਂ ਦੇ ਨੂੰ ਵੜਨ ਨਹੀਂ ਦਿੰਦੇ, ਇਹੀ ਕੋਈ ਘਟਨਾ ਨਹੀਂ। ਪਿੱਛੇ ਮੈਂ ਇੱਕ ਤੁਹਾਨੂੰ ਆਹ ਦੱਸਦਾ ਜੇ, ਹਫ਼ਤਾ ਪਿਛਲੀ ਗੱਲ ਹੈ, ਇੱਕ ਹਿਮਾਚਲ ਦੀ ਗੱਡੀ ਅੰਮ੍ਰਿਤਸਰ ਦੇ ਕੋਲੇ ਕਿਸੇ ਨਾਲ ਆਈਂ ਗੱਡੀ 'ਚ ਟਕਰਾ ਗਈ ਸੀ। ਉਹ ਜੀਪ ਵਾਲਿਆਂ ਨੇ ਉਹਨਾਂ ਨਾਲ ਮਿਸਬਿਹੇਵ ਕੀਤਾ, ਪਰ ਉਹ ਪੰਜਾਬੀਆਂ ਨੇ ਇਕੱਠੇ ਹੋ ਕੇ, ਪੰਜਾਬ ਦੀ ਟੈਕਸੀ ਯੂਨੀਅਨ ਉਹਨਾਂ ਨੇ ਇਕੱਠੇ ਹੋ ਕੇ ਉਹਦੀ ਮਦਦ ਕੀਤੀ ਤੇ ਉਹ ਬੰਦਿਆਂ ਨੂੰ ਮਤਲਬ ਜਾਣੀ ਥਾਣੇ ਪਹੁੰਚਾਇਆ ਜਾਣੀ ਵੀ ਅਸੀਂ ਮਤਲਬ ਆਪਸ ਦੇ ਵਿੱਚ ਇਹ ਨਹੀਂ ਹੋਣ ਦਿੰਦੇ। ਤੇ ਉਹ ਜਿਹੜਾ ਹਿਮਾਚਲ ਦਾ ਡਰਾਈਵਰ ਸੀ, ਉਹ ਧੰਨਵਾਦ ਕਰਕੇ ਗਿਆ ਸੀ ਵੀ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਸੇ ਤਰ੍ਹਾਂ ਹਿਮਾਚਲ ਦੇ ਵਿੱਚ, ਹਿਮਾਚਲ ਪ੍ਰਦੇਸ਼ ਹੈ ਜਿਹੜਾ, ਉਹ ਮੇਨ ਜਿਵੇਂ ਆਪਾਂ ਇਹ ਕਹਿ ਦਈਏ ਪੰਜਾਬ ਦੇ ਵਿੱਚ ਸਾਡੇ ਫਸਲਾਂ, ਇਹ ਫਸਲਾਂ ਦੇ ਸਿਰ ਤੇ ਹੈ, ਖੇਤੀ ਦੇ ਸਿਰ ਤੇ ਹੈ, ਖੇਤੀ ਪ੍ਰਧਾਨ ਸੂਬਾ ਯਾਨੀ ਪੰਜਾਬ ਆਪਣਾ। ਤੇ ਜਿਹੜਾ ਹੈਗਾ ਆਪਣਾ ਹਿਮਾਚਲ, ਹਿਮਾਚਲ ਦੇ ਵਿੱਚ ਇੱਕ ਤਾਂ ਚਲੋ ਬਾਗ ਨੇ, ਨੰਬਰ ਸਭ ਤੋਂ ਵੱਡੀ ਗੱਲ ਉੱਥੇ ਆਮਦਨ ਦਾ ਸਾਧਨ ਹੈ ਸੈਲਾਨੀ, ਟੂਰਿਸਟ ਪੁਆਇੰਟ, ਟੂਰਿਸਟ ਜੇ ਉੱਥੇ ਜਾਂਦੇ ਨੇ, ਉਹਨਾਂ ਨਾਲ ਉੱਥੇ ਹੋਟਲ ਨੇ, ਕਿੰਨੇ ਕਿੰਨੇ ਹੋਰ ਥਾਵਾਂ ਨੇ, ਕਿੰਨੇ ਲੋਕਾਂ ਦਾ ਰੁਜ਼ਗਾਰ ਜੁੜਿਆ ਹੈ। ਉੱਥੋਂ ਦੀ ਸਰਕਾਰ ਹੈ ਜਾਂ ਉੱਥੋਂ ਦਾ ਪ੍ਰਸ਼ਾਸਨ ਹੈ, ਉਹ ਕਦੇ ਵੀ ਨਹੀਂ ਚਾਹੂਗਾ ਵੀ ਇੱਥੇ ਇਹੋ ਜਿਹਾ ਮਾਹੌਲ ਬਣੇ ਵੀ ਇੱਥੇ ਸੈਲਾਨੀ ਆਉਣੋਂ ਡਰਨ।
ਠੀਕ ਹੈ।
ਤੇ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਹੁੰਦੀਆਂ ਨੇ।
ਵੈਸੇ ਮੱਟਰ ਸਾਹਿਬ, ਕੰਗਣਾ ਰਣੌਤ ਦਾ ਜਦੋਂ ਮਸਲਾ ਹੋਇਆ, ਉਸ ਤੋਂ ਬਾਅਦ ਗੱਲਾਂ ਬਾਤਾਂ ਇਹ ਆਉਣ ਲੱਗੀਆਂ ਸੋਸ਼ਲ ਮੀਡੀਆ ਤੇ ਕਿ ਜੀ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਘੇਰੇ ਗਏ, ਉਹਨਾਂ ਨੂੰ ਕੰਗਣਾ ਰਣੌਤ ਦੇ ਜਾਂ ਬੀਜੇਪੀ ਦੇ ਜਿਹੜੇ ਸਮਰਥਕ ਨੇ ਉੱਥੇ ਵੀ ਉਹ ਘੇਰਦੇ ਸੀ। ਇਹ ਕੰਗਣਾ ਰਣੌਤ ਦੇ ਨਾਲ ਵੀ ਮਸਲੇ ਨੂੰ ਜੋੜਿਆ ਜਾ ਰਿਹਾ।
ਇਹ ਠੀਕ ਆ, ਕਈ ਵਾਰ ਕੋਈ ਘਟਨਾ ਵਾਪਰਦੀ ਆ, ਉਹਦੇ ਨਾਲ ਜੁੜ ਜਾਂਦੀ ਹੁੰਦੀ ਆ ਗੱਲ। ਜਿਹੜਾ ਕੰਗਣਾ ਰਣੌਤ ਦਾ, ਕਿਉਂਕਿ ਕੰਗਣਾ ਰਣੌਤ ਦੇ ਜਿਹੜੇ ਬਿਆਨ ਹੁਣ ਤੋਂ ਨਹੀਂ, ਉਹ 2-3 ਸਾਲਾਂ ਤੋਂ ਪਹਿਲਾਂ ਤੋਂ ਹੀ ਉਹ ਵਿਵਾਦਿਤ ਬਿਆਨ ਆਉਂਦੇ ਰਹੇ ਨੇ ਉਹਦੇ। ਹਾਲਾਂਕਿ ਉਹ ਇੱਕ ਬਹੁਤ ਤਕੜੀ ਹੀਰੋਇਨ ਹੈ ਤੇ ਹੁਣ ਉਹ ਸਿਆਸਤਦਾਨ ਵੀ ਬਣੀ ਹੈਗੀ, ਤੇ ਉਹਨੂੰ ਜਿੱਡਾ ਉਹਦਾ ਸਟੇਟਸ ਹੈ, ਉਹਨੂੰ ਮਤਲਬ ਦੇ ਬਿਆਨ ਹੈ ਜਿਹੜੇ ਬਹੁਤ ਸੋਚ ਸਮਝ ਕੇ ਕਰਨੇ ਚਾਹੀਦੇ ਨੇ। ਪਹਿਲਾਂ ਕਿਸਾਨੀ ਮਸਲੇ ਤੇ ਬੋਲੇ ਉਹ, ਤੇ ਉਹਦੇ ਪ੍ਰਤੀ ਸਾਰੇ ਸਮੁੱਚੇ ਕਿਸਾਨਾਂ ਤੇ ਆਮ ਲੋਕਾਂ ਦੇ ਵਿੱਚ ਉਹਦੇ ਉਹ ਬਿਆਨਾਂ ਪ੍ਰਤੀ ਰੋਸ ਸੀਗਾ। ਤੇ ਇਸੇ ਤਰ੍ਹਾਂ ਹੁਣ ਜਿਹੜੀ ਆਪਣੀ ਚੰਡੀਗੜ੍ਹ ਘਟਨਾ ਵਾਪਰੀ ਹੈਗੀ, ਮਤਲਬ ਥੱਪੜ ਵਾਲੀ ਲਾ ਲਓ, ਜੋ ਕੁਲਵਿੰਦਰ ਕੌਰ ਜਿਹੜੇ ਉੱਥੇ ਡਿਊਟੀ ਤੇ ਸੀ, ਉਹ ਵੀ ਉਸ ਤਰ੍ਹਾਂ ਉਹਦੇ ਨਾਲ ਜੁੜ ਕੇ ਉਹ ਗੱਲ ਬਣੀ ਹੈ ਵੀ ਜਿਵੇਂ ਕਹੇ ਪਹਿਲਾਂ ਉਹ ਵਿਵਾਦਮਈ ਸੀ, ਉੱਥੇ ਵੀ ਉਹਦਾ ਵਿਵਾਦ ਕਰਕੇ ਉਹ ਘਟਨਾ ਵਾਪਰੀ ਹੈਗੀ। ਤੇ ਇਹ ਮਤਲਬ ਜੇ ਆਪਾਂ ਕਹੀਏ ਵੀ ਇਹਦੇ ਨਾਲ ਜੁੜ ਕੇ ਹੁਣ ਉੱਥੇ ਹਿਮਾਚਲ ਦੇ ਵਿੱਚ ਬਿਲਕੁਲ ਸਟਾਪ ਹੈ, ਕੋਈ ਇਹੋ ਜਿਹੀ ਸਟਾਪ ਨਹੀਂ ਹੈਗੀ।
ਵੈਸੇ ਤੁਸੀਂ ਵੀ ਹਿਮਾਚਲ ਪ੍ਰਦੇਸ਼ 'ਚ ਜਾ ਕੇ ਆਏ ਹੋ, ਤੁਸੀਂ ਵੀ ਕਈ ਦਿਨ ਲਗਾਏ, ਤੁਹਾਡੇ ਸਾਹਮਣੇ ਕੋਈ ਐਵੇਂ ਦੀ ਘਟਨਾ ਜਾਂ ਐਵੇਂ ਦੀ ਗੱਲਬਾਤ ਹੋਈ?
ਅਸੀਂ ਸਾਡੇ ਪ੍ਰੈਸ ਕਲੱਬ ਭਵਾਨੀਗੜ੍ਹ ਰਜਿਸਟਰ ਵੱਲੋਂ ਅਸੀਂ ਹਰ ਸਾਲ ਟੂਰ ਲਾਉਂਦੇ ਹਾਂ, ਹਿਮਾਚਲ ਦਾ, ਜੈਪੁਰ ਦਾ, ਹੋਰ ਥਾਵਾਂ ਵੱਖ-ਵੱਖ ਜਿਹੜੇ ਪੁਆਇੰਟਾਂ ਤੇ ਜਾਂਦੇ ਹਾਂ ਅਸੀਂ। ਆਹ ਹੁਣੇ ਅਸੀਂ ਪਿਛਲੇ ਹਫਤੇ ਕਸੌਲੀ ਜਾ ਕੇ ਆਏ ਹਾਂ ਤੇ ਕਸੌਲੀ ਸਾਨੂੰ ਕੋਈ ਪ੍ਰੋਬਲਮ ਨਹੀਂ ਆਈ, ਕਿਤੇ ਵੀ ਕੋਈ ਇਸ ਤਰ੍ਹਾਂ ਦੀ ਨਹੀਂ ਹੈ ਦਿੱਕਤ ਆਈ ਤੇ ਸਾਰਿਆਂ ਨੇ ਸਹਿਯੋਗ ਦਿੱਤਾ, ਕੋਈ ਆਪਸ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ। ਇਸੇ ਤਰ੍ਹਾਂ ਸਾਡੇ ਪ੍ਰੈਸ ਕਲੱਬ ਦੀ ਮਤਲਬ ਕੁਝ ਸਾਥੀ ਹੁਣੇ ਡਲਹੌਜੀ ਜਾ ਕੇ ਆਏ ਨੇ, ਡਲਹੌਜੀ ਉਹਨਾਂ ਨੇ ਹਫਤਾ ਲਾ ਕੇ ਆਏ ਨੇ, ਉੱਥੇ ਵੀ ਉਹਨਾਂ ਨੂੰ ਕੋਈ ਕਿਸੇ ਕਿਸਮ ਦੀ ਕੋਈ ਇਸ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਿਆ। ਇੱਕ ਸਾਡੀ ਟੀਮ ਹਜੇ ਸ਼ਿਮਲੇ ਗਈ ਹੋਈ ਹੈ, ਉਹ ਵੀ ਕਹਿੰਦੇ ਨੇ ਵੀ ਇੱਥੇ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈ, ਇਸ ਤਰ੍ਹਾਂ ਦਾ ਨਹੀਂ ਹੈ।
ਠੀਕ ਹੈ। ਫਿਰ ਵੀ ਗੱਡੀਆਂ ਭੰਨਣ ਦਾ ਜਿਵੇਂ ਸੋਸ਼ਲ ਮੀਡੀਆ ਤੇ ਬਹੁਤ ਵਾਰੀ ਫਿਰ ਅਗਲਾ ਡਰ ਜਾਂਦਾ, ਜੇ ਕਈ ਵਾਰੀ ਜਾਣਾ ਹੁੰਦਾ ਅਗਲਾ ਸੋਚਦਾ ਵੀ ਗੱਡੀਆਂ ਭੰਨੀਆਂ ਜਾ ਰਹੀਆਂ ਨੇ, ਕੀ ਹੋ ਰਿਹਾ, ਵੀ ਸੋਸ਼ਲ ਮੀਡੀਆ ਤੇ ਥੋੜਾ ਜ਼ਿਆਦਾ ਉਹ ਚੜਾ
ਜਿਵੇਂ ਆਪਾਂ ਇਹ ਕਹਿ ਦਈਏ ਵੀ ਸੋਸ਼ਲ ਮੀਡੀਆ ਦੇ ਫਾਇਦੇ ਬਹੁਤ ਨੇ, ਨੁਕਸਾਨ ਬਹੁਤ ਨੇ।
ਜੇ ਕੋਈ ਗੱਲ ਦਬੀ ਹੋਈ ਹੈ ਤਾਂ ਉਹਨੂੰ ਮਤਲਬ ਜੇ ਸਰਕਾਰਾਂ ਦੇ ਧਿਆਨ 'ਚ ਲਿਆਉਣ ਵਾਸਤੇ ਵੀ ਬਹੁਤ ਵਧੀਆ ਇਹ ਸੋਸ਼ਲ ਮੀਡੀਆ, ਪਰ ਕਈ ਵਾਰ ਛੋਟੀ ਗੱਲ ਨੂੰ ਅੱਗ ਲਾਉਣ ਵਾਲੀ ਵੀ ਉਹ ਕਰਨ ਦਾ, ਜਾਣੀ ਵੀ ਉਹ ਜੇ ਕਿਤੇ ਇੱਕ ਘਟਨਾ, ਹੁਣ ਤੁਸੀਂ ਆਮ ਹੀ ਲਾ ਲਓ, ਆਪਾਂ ਮਤਲਬ ਪਿਛਲੇ ਸਾਲਾਂ ਤੋਂ, 15-20 ਸਾਲਾਂ ਤੋਂ, ਉਦੋਂ ਵੀ ਆਮ ਕਰਕੇ ਕਿਤੇ ਨਾ ਕਿਤੇ ਟਕਰਾਅ ਆ ਜਾਂਦੇ ਹੁੰਦੇ ਨੇ, ਕਿਤੇ ਗੱਡੀ ਵੱਜ ਗਈ, ਕਿਤੇ ਹੋਰ ਵੱਜ ਗਈ।
ਠੀਕ ਹੈ।
ਆਪਣੇ ਇੱਥੇ ਵੀ ਆਪਾਂ ਆਪ 'ਚ ਲੜਦੇ ਰਹਿੰਦੇ ਹਾਂ ਕਈ ਵਾਰ, ਹੈ ਨਾ? ਤੇ ਵੀ ਉੱਥੇ ਇੱਕ ਕੋਈ ਘਟਨਾ ਵਾਪਰ ਜਾਂਦੀ ਹੈ, ਉਹ ਮੌਕੇ 'ਤੇ ਹੀ ਸਾਰਿਆਂ ਦੇ ਮੋਬਾਈਲ ਚੱਲ ਰਹੇ ਹੁੰਦੇ ਨੇ। ਉਹ ਜਾਣੀ ਘਟਨਾ ਨੂੰ ਰੋਕਣ ਦੀ ਥਾਂ 'ਤੇ ਮਤਲਬ ਉਹ ਦਿਖਾਉਣ ਵਾਸਤੇ ਉੱਧਰ ਨੂੰ ਰੁੱਝ ਜਾਂਦੇ ਨੇ। ਇਸ ਕਰਕੇ ਉੱਧਰ ਨਹੀਂ ਜਾਣਾ ਚਾਹੀਦਾ ਤੇ ਉਹਦੇ ਆਧਾਰ 'ਤੇ ਸਾਨੂੰ ਕੋਈ ਫੈਸਲਾ ਵੀ ਨਹੀਂ ਲੈਣਾ ਚਾਹੀਦਾ ਤੇ ਉਹਨਾਂ ਤੋਂ ਸਾਵਧਾਨ ਰਹਿਣ ਦੀ ਲੋੜ ਹੈ।
ਬਿਲਕੁਲ। ਬਾਕੀ ਜਿਵੇਂ ਦੇਖੀਏ, ਤੁਸੀਂ ਗੱਲਬਾਤ ਵੀ ਕੀਤੀ ਆ ਕਿ ਤਕਰਾਰਬਾਜ਼ੀ, ਕਈ ਵਾਰੀ ਕੋਈ ਦੋ ਗੱਡੀਆਂ ਆਪਸ ਵਿੱਚ ਮਤਲਬ ਆਹਮੋ ਸਾਹਮਣੇ ਖੜ੍ਹ ਗਈਆਂ, ਕੋਈ ਬੈਕ ਕਰਨ ਪਿੱਛੇ ਤਲਖੀ ਹੋ ਗਈ, ਕੁਛ ਹੋ ਗਿਆ, ਵੀ ਉੱਥੋਂ ਮਾੜੀ ਮੋਟੀ ਗੱਲਬਾਤ ਵੱਧ ਜਾਂਦੀ ਹੈ, ਉਹ ਰਿਕਾਰਡ ਹੋ ਜਾਂਦੀ ਮੋਬਾਈਲ 'ਚ, ਉਹ ਜ਼ਿਆਦਾਤਰ ਹਾਈਲਾਈਟ ਹੋ ਜਾਂਦੀ ਹੈ ਗੱਲ।
ਬਸ ਉਹ ਜਿਹੜੀ ਮਤਲਬ ਬੰਦੇ ਮੌਕੇ 'ਤੇ ਉਹ ਕਰ ਲੈਂਦੇ ਨੇ, ਉਸ ਤੋਂ ਬਾਅਦ ਉਹ ਸੋਸ਼ਲ ਮੀਡੀਆ 'ਤੇ ਪਾ ਦਿੰਦੇ ਨੇ। ਸੋਸ਼ਲ ਮੀਡੀਆ ਤੋਂ ਗਾਹਾਂ ਫਿਰ ਉਹ ਬਿਨਾਂ ਸੋਚੇ, ਬਿਨਾਂ ਉਹ ਗੱਲ ਕਰੇ ਤੋਂ ਗਾਹਾਂ ਤੋਂ ਗਾਹਾਂ ਮਤਲਬ ਉਹਨੂੰ ਸ਼ੇਅਰ ਕਰੀ ਜਾਂਦੇ ਨੇ, ਉਹ ਗਾਹਾਂ ਫੈਲ ਜਾਂਦੀ ਆ ਅੱਗ ਦੀ। ਉਹ ਜਿਹੜੇ ਬੰਦਿਆਂ ਨੇ ਜਾਣਾ ਹੈ, ਉਹ ਹਰ ਇੱਕ ਨੂੰ ਹੁੰਦਾ ਵੀ ਯਾਰ ਕਿਤੇ ਉੱਥੇ ਇਹ ਲੱਗਣ ਲੱਗ ਜਾਂਦਾ ਵੀ ਪਤਾ ਨਹੀਂ ਉੱਥੇ ਤਾਂ ਡਾਂਗਾਂ ਲਈ ਉਹ ਖੜ੍ਹੇ ਨੇ, ਬਸ ਵੀ ਆਓ ਤੁਸੀਂ। ਇਸ ਤਰ੍ਹਾਂ ਦੀ ਗੱਲ ਘਟਨਾ ਨਹੀਂ ਹੋਰ ਥਾਵੇਂ ਵੀ। ਤੇ ਜਿਵੇਂ ਪੰਜਾਬ ਬਾਰੇ ਜਾਣੀ ਮਤਲਬ ਜਿਵੇਂ ਕੰਗਨਾ ਰਣੌਤ ਨੇ ਬਿਆਨ ਦੇ ਤਾ ਵੀ ਇਹਦਾ ਜੀ ਮਤਲਬ ਵੱਖਵਾਦੀ ਨੇ ਤਾਂ ਉਹ ਨੇ ਫਲਾਣੇ, ਤੇ ਉਹਨੇ ਇਹ ਪੇਸ਼ ਕਰਤਾ ਵੀ ਜਿਵੇਂ ਪੰਜਾਬ ਤਾਂ ਸਾਰੀ ਉਹ ਹੈ। ਹਾਲਾਂਕਿ ਜਦੋਂ ਇੱਥੇ ਜਿਹੜਾ ਕੋਈ ਆਉਂਦਾ ਹੈ, ਰਹਿੰਦਾ ਹੈ, ਪ੍ਰੈਕਟੀਕਲੀ ਉਹਨੂੰ ਲੱਗਦਾ ਵੀ ਇੱਥੇ ਤਾਂ ਕੋਈ ਪ੍ਰੋਬਲਮ ਨਹੀਂ ਹੈ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਸਾਡੇ।
ਨਾਲੇ ਜਦੋਂ ਤਲਖੀ ਹੁੰਦੀ ਆ, ਉਹ ਮੱਟਰ ਸਾਹਿਬ ਦੋ ਧਿਰਾਂ ਵੱਲੋਂ ਹੁੰਦੀ ਆ, ਕੋਈ ਇੱਕ ਤਾਂ ਨਹੀਂ। ਜੇ ਮੰਨ ਲਓ ਇੱਕ ਕੋਈ ਗਰਮ ਬੋਲ ਪਿਆ, ਇੱਕ ਠੰਡਾ ਬੋਲ ਪਿਆ, ਗੱਲ ਠੀਕ ਹੋ ਗਈ। ਤਲਖੀ ਤਾਂ ਉੱਥੇ ਵੱਧਦੀ ਆ ਜਦੋਂ ਆਪਸ ਵਿੱਚ ਦੋਨੇ ਧਿਰਾਂ ਵਧਣ ਲੱਗ ਜਾਣ, ਤਾਂ ਦੋਸ਼ੀ ਤਾਂ ਦੋਨੇ ਹੋਏ ਫਿਰ।
ਹਾਂ, ਬਿਲਕੁਲ ਬਿਲਕੁਲ, ਮਤਲਬ ਟਕਰਾਅ ਕਿਤੇ ਘਟਨਾ ਵਾਪਰ ਗਈ, ਉਹ ਘਟਨਾ ਦੇ ਵਿੱਚ ਮਤਲਬ ਜਾਣੀ ਉਹਨਾਂ ਚੋਂ ਵੱਧ ਘੱਟ ਕੋਈ ਮਤਲਬ ਇਸ ਤਰ੍ਹਾਂ ਦੋਨਾਂ ਦੇ ਹੁੰਦੇ ਨੇ, ਪਰ ਉਹਨੂੰ ਆਪਾਂ ਉਹ ਦੂਜੇ ਲੋਟ ਨਾ ਜੋੜੋ ਵੀ ਬਸ ਉੱਥੇ ਤਾਂ ਹੁਣ ਜੇ ਉੱਥੇ ਵਗ ਗਏ, ਉੱਥੇ ਤਾਂ ਤੁਹਾਡੀ ਜਾਨ ਨੂੰ ਖਤਰਾ ਕੋਈ ਹੈ।
ਜੀ।
ਜਾਨ ਨੂੰ ਖਤਰਾ ਤਾਂ ਇੱਥੇ ਸ਼ਹਿਰ 'ਚ ਵੀ ਹੈ। ਜਾਨ ਨੂੰ ਖਤਰਾ ਤਾਂ ਜੇ ਆਪਾਂ ਇਹ ਕਹੀਏ, ਇੱਥੇ ਹੁਣ ਇਕੱਲਾ ਬੰਦਾ ਆਪਣੇ ਸੁੰਨੇ ਕਿਤੇ ਰਾਹ 'ਤੇ ਨਹੀਂ ਜਾ ਸਕਦਾ। ਉੱਥੇ ਵੀ ਇਹ ਨਹੀਂ ਪਤਾ ਕਿਹੜੇ ਵਕਤ ਕੋਈ ਆ ਜਿਹੜੇ ਡਰੱਗ ਵਾਲੇ ਨੇ ਜਾਂ ਲੁੱਟ ਖੋਹ ਵਾਲੇ, ਉਹ ਚਿੰਬੜ ਜਾਣ ਜਾਣੀ।
ਠੀਕ ਹੈ।
ਹਨਾ ਮਤਲਬ
ਬਾਕੀ ਫਿਰ ਵੀ ਤੁਸੀਂ ਪੰਜਾਬ ਤੇ ਹਿਮਾਚਲ ਦੇ ਰਿਸ਼ਤਿਆਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਰਿਸ਼ਤੇ ਤਾਂ ਆਪਾਂ ਜੇ ਆਪਾਂ ਖਾਸ ਕਰਕੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਇਹ ਹੈ, ਇਹਨਾਂ ਦੇ ਦੋ ਪੱਖ ਨੇ। ਮਤਲਬ ਜਿਵੇਂ ਆਪਾਂ ਕਹਿ ਦਈਏ ਵੀ ਜਿਹੜਾ ਤਾਂ ਇਹਨਾਂ ਨੂੰ ਪਿਆਰ ਨਾਲ ਗੱਲ ਕਰਦਾ ਪੰਜਾਬੀਆਂ ਨਾਲ, ਉਹਦੇ ਤਾਂ ਅੱਗੇ ਇਹ ਦਿਲ ਵਿਛਾ ਦਿੰਦੇ ਨੇ। ਉਹਨਾਂ ਨੂੰ ਤਾਂ ਮਤਲਬ ਇਹ ਹੈ, ਲੈਂਦੇ ਨੇ ਜੱਫੀਆਂ ਦੇ ਵਿੱਚ।
ਜੇ ਮਤਲਬ ਕੋਈ ਇਹਨੂੰ ਮਤਲਬ ਧੱਕੇ ਨਾਲ ਦਬਾਉਣਾ ਚਾਹੇ, ਜਿਵੇਂ ਪੁਰਾਣੀ ਵੀ ਆਪਾਂ ਹਿਸਟਰੀ ਚੱਕੀਏ, ਜਦੋਂ ਵੀ ਕੋਈ ਜਾਬਰ ਆਏ ਨੇ, ਜਿਨ੍ਹਾਂ ਨੇ ਹਮਲੇ ਕੀਤੇ ਨੇ, ਉਹ ਜਦੋਂ ਸਾਰੇ ਹਿੰਦੁਸਤਾਨ ਨੂੰ ਲੁੱਟ ਕੇ ਲੈ ਜਾਂਦੇ ਸੀ, ਪਰ ਇੱਕੋ ਇੱਕ ਪੰਜਾਬ ਸੀ ਜਿਹੜਾ ਕਿ ਉਹਨਾਂ ਨੂੰ ਘੇਰਦਾ ਹੁੰਦਾ ਸੀ ਲੁਟੇਰਿਆਂ ਨੂੰ, ਹਨਾ? ਭਾਵੇਂ ਉਹ ਅਫਗਾਨੀ ਸੀ, ਮੁਗਲ ਸੀ ਜਾਂ ਸਾਰੇ। ਉਹ ਪੰਜਾਬ ਹੈ, ਯਾਨੀ ਪੰਜਾਬ ਦੇ ਵਿੱਚ ਲੋਕਾਂ ਦੇ ਵਿੱਚ ਉਹ ਹੈਗਾ ਵੀ ਅਸੀਂ ਮਤਲਬ ਧੱਕੇ ਨਾਲ ਤਾਂ ਨਹੀਂ ਕਿਸੇ ਦੀ ਮੰਨਣੀ। ਜੇ ਮਤਲਬ ਸਾਨੂੰ ਪਿਆਰ ਨਾਲ, ਪਿਆਰ ਦੇ ਅਸੀਂ ਗੁਲਾਮੀ ਵੀ ਬਣ ਜਾਂਦੇ ਹਾਂ। ਇਸ ਤਰ੍ਹਾਂ।
ਬਿਲਕੁਲ। ਜੇਕਰ ਜਿਵੇਂ ਆਪਾਂ ਗੱਲਬਾਤ ਕਰਦੇ ਹਾਂ ਕਿ ਹੁਣ ਕੋਈ ਜਾਣਾ ਚਾਹੁੰਦਾ ਜਾਂ ਜੇ ਆਪ ਕੋਈ ਦਿੱਕਤ ਨਹੀਂ, ਯਾਨੀ ਕਿ ਉੱਥੇ ਸੈਲਾਨੀ ਜਾਂਦੇ ਵੀ ਨੇ, ਸਾਰਾ ਸਿਸਟਮ ਵੀ ਠੀਕ ਆ?
ਹਾਂ, ਬਿਲਕੁਲ, ਕੋਈ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ। ਅਸੀਂ ਤਾਂ ਪ੍ਰੈਕਟੀਕਲੀ ਦੇਖਿਆ ਹੁਣ। ਹਾਂ, ਇੱਕ ਜ਼ਰੂਰ ਹੈ, ਜਿਹੜਾ ਕੋਈ ਵੀ ਇਕੱਲਾ ਹਿਮਾਚਲ 'ਚ ਨਹੀਂ, ਕਿਤੇ ਹੋਰ ਵੀ ਆਪਾਂ ਜਾਂਦੇ ਹਾਂ, ਸਾਨੂੰ ਵੀ ਆਪ ਥੋੜ੍ਹਾ ਜਿਹਾ ਅਨੁਸ਼ਾਸਨ 'ਚ ਰਹਿ ਕੇ ਜਾਣ ਦੀ ਲੋੜ ਹੁੰਦੀ ਹੈ। ਕਈ ਵਾਰ ਆਪਾਂ ਫਰਜ਼ ਕਰੋ ਗਰੁੱਪ ਬਣਾ ਕੇ ਬਾਗੇ, ਖਾਸ ਕਰਕੇ ਯੰਗ ਏਜ ਵਾਲੇ, ਯੰਗ ਏਜ ਵਾਲੇ ਥੋੜ੍ਹਾ ਜਿਹਾ ਜਿਵੇਂ ਕਿਸੇ ਪਾਰਕ ਹੋ ਗਿਆ, ਕਿਤੇ ਜਾਂਦਾ, ਉੱਥੇ ਥੋੜ੍ਹਾ ਜਿਹਾ ਜਿਵੇਂ ਆਪਣੇ ਖੁੱਲ੍ਹੇ ਪੰਜਾਬੀ ਨੇ, ਨੌਜਵਾਨ ਨੇ, ਉਹ ਥੋੜ੍ਹਾ ਜਿਹਾ ਮਤਲਬ ਚੌੜ ਹੱਥੇ ਉਹ ਕਰ ਦਿੰਦੇ ਨੇ। ਉੱਥੇ ਫਿਰ ਉਹ ਡਿਸਪਲਿਨ ਹੁੰਦਾ ਹੈ ਵੀ, ਕਿਉਂਕਿ ਜੇ ਉੱਥੇ ਜੇ ਇਹ ਬਣ ਜੇ ਵੀ ਇੱਥੇ ਯਾਰ ਕੋਈ ਅਨੁਸ਼ਾਸਨ ਨਹੀਂ, ਉੱਥੇ ਕੋਈ ਜਾਂਦਾ ਨਹੀਂ ਹੈ। ਵੀ ਸਾਡੀ ਬੇਨਤੀ ਉਹ ਹੈ ਵੀ ਜਿਹੜੇ ਨੇ ਕਿਸੇ ਨੇ ਜਾਣਾ ਘੁੰਮਣਾ ਤੇ ਘੁੰਮੋ, ਆਨੰਦ ਲਓ ਜ਼ਿੰਦਗੀ ਦਾ, ਪਰ ਅਨੁਸ਼ਾਸਨ 'ਚ ਵੀ ਜ਼ਰੂਰ ਰਹੋ।
ਯਾਨੀ ਕਿ ਡਿਸਪਲਿਨ ਹੋਣਾ ਵੀ ਜ਼ਰੂਰੀ ਹੈ, ਕਿਉਂਕਿ ਉੱਥੇ ਫੈਮਿਲੀਜ਼ ਗਈਆਂ ਹੁੰਦੀਆਂ ਨੇ, ਪਰਿਵਾਰ ਗਏ ਹੁੰਦੇ ਨੇ, ਪਰਿਵਾਰਾਂ ਨੂੰ ਦਿੱਕਤ ਵੀ ਲੱਗਦੀ ਹੈ ਜਦੋਂ ਕੋਈ ਰੌਲਾ ਰੱਪਾ ਪੈਂਦਾ ਜਾਂ
ਬਿਲਕੁਲ, ਆਪਣੇ ਨਾਲ ਜੋ ਪਰਿਵਾਰ ਗਿਆ ਹੋਇਆ ਹੋਵੇ ਤੇ ਮਤਲਬ ਜੇ ਤੁਹਾਨੂੰ ਐ ਲੱਗੇ ਵੀ ਮਤਲਬ ਮੁੰਡੀਰ ਜੀ ਐਂ ਫਿਰਦੀ ਹੈ, ਤੁਹਾਨੂੰ ਵੀ ਐਂ ਜੇ ਲੱਗੂਗਾ ਵੀ ਯਾਰ ਮਤਲਬ ਆਪਾਂ ਸੁਰੱਖਿਆ ਨਹੀਂ, ਜਾਣੀ ਆਪਾਂ ਨੂੰ ਵਧੀਆ ਜਿਹਾ ਨਹੀਂ ਲੱਗੂਗਾ ਜਾਣੀ, ਹਨਾ? ਤੇ ਇਸ ਕਰਕੇ ਆਪਾਂ ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜੇ ਜਾਣਗੇ, ਆਪਦਾ ਆਨੰਦ ਲਓ, ਆਪਦਾ ਘੁੰਮੋ ਫਿਰੋ, ਸਾਰੇ ਜਗ੍ਹਾ ਦੇਖੋ, ਪਰ ਰਹੋ ਅਨੁਸ਼ਾਸਨ 'ਚ, ਕਿਉਂਕਿ ਉੱਥੇ ਕਿਸੇ ਦੀ ਆਜ਼ਾਦੀ ਦੇ ਵਿੱਚ ਦਖਲਅੰਦਾਜ਼ੀ ਨਾ ਦਿਓ।
ਬਿਲਕੁਲ ਜੀ। ਸੋ ਮੇਜਰ ਸਿੰਘ ਮੱਟਰਾਂ ਸੀਨੀਅਰ ਪੱਤਰਕਾਰ ਨੇ, ਜੋ ਜਾ ਕੇ ਵੀ ਆਏ ਨੇ ਹਿਮਾਚਲ ਪ੍ਰਦੇਸ਼, ਕਿਉਂਕਿ ਹਿਮਾਚਲ ਪ੍ਰਦੇਸ਼ 'ਚ ਲਗਾਤਾਰ ਇਹ ਗੱਲ ਸਾਹਮਣੇ ਆ ਰਹੀ ਆ ਕਿ ਉੱਥੇ ਗੱਡੀਆਂ ਭੰਨੀਆਂ ਜਾਂਦੀਆਂ ਨੇ, ਨੁਕਸਾਨ ਹੋ ਰਿਹਾ। ਉਹਨਾਂ ਦਾ ਕਹਿਣਾ ਕਿ ਬਿਲਕੁਲ ਨਹੀਂ, ਡਿਸਿਪਲਿਨ 'ਚ ਰਹਿੰਦਾ ਜੋ ਵੀ ਆ, ਅਨੁਸ਼ਾਸਨ 'ਚ ਰਹਿੰਦਾ, ਉਹ ਸਹੀ ਤਰੀਕੇ ਨਾਲ ਜਿਹੜੀ ਤਲਖੀ ਆ, ਉਹ ਤਲਖੀ ਕਿਤੇ ਵੀ ਹੋ ਸਕਦੀ ਆ। ਕੋਈ ਗੱਡੀਆਂ ਨੂੰ ਪਾਰਕ ਕਰਨ ਸਮੇਂ ਕੋਈ ਕਿਸੇ ਵੀ ਤਰੀਕੇ ਨਾਲ ਕੋਈ ਤਲਖੀ ਹੁੰਦੀ ਆ ਤਾਂ ਦੋ ਧਿਰਾਂ ਵੱਲੋਂ ਹੁੰਦੀ ਆ। ਸੋ ਅਨੁਸ਼ਾਸਨ 'ਚ ਰਹਿਣਾ ਚਾਹੀਦਾ ਤੇ ਅਨੁਸ਼ਾਸਨ 'ਚ ਰਹਿ ਕੇ ਹਿਮਾਚਲ ਪ੍ਰਦੇਸ਼ 'ਚ ਕੋਈ ਖਤਰਾ ਨਹੀਂ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.